ਜਾ ਅਜਿਹਾ ਸੁਣਾ ਉਤਰਾ ਫਤਲੀ ਸਾਰੇ ਕਹਿੰਦੇ ਕਿੰਨੇ ਐਨਾ ਖਰਚਾ ਕੀਤਾ ਖਾ ਕੇ ਗੇਟ ਦੀ ਬਣੋ ਗੇਟ ਜਿਹੜਾ ਤੋੜ ਕੇ ਡੰਡੇ ਡੁੰਡੇ ਗੰਡਾਸੀਆਂ ਗੰਡੂਸੀਆਂ ਹਾਂ ਸਾਰੀਆਂ ਵੀ ਕਿਰਪਾਨਾਂ ਤੱਕ ਆ ਵੀ ਚਲੋ ਇਹ ਵੀ ਕਹਿੰਦੇ ਅੰਦਰ ਆ ਖੜਾ ਪਿਆ ਹੀ ਵੀ ਦੱਸ ਇਹਨਾਂ ਨੇ ਕੀ ਹੋ ਵੀ ਭੰਗੇ ਦਾ ਤੇ ਡੰਡੇ ਦਾ ਜਿੰਦਰੀ ਅੰਦਰਲੀ ਸਾਈਡ ਤੇ ਸਟਾਟਰ ਤੋੜ ਭੰਤਾ ਅੰਦਰ ਦਾ ਸਟੱਡ ਦੀ ਬਣਾਓ ਵੀਡੀਓ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿੱਥੇ ਦੋਵੇਂ ਘਰ ਨਹੀਂ ਗਏ ਮੇਰੇ ਤੋਂ ਉਹ ਯਕੀਨੀ ਕੀਤਾ ਇਹਨਾਂ ਦਾ ਘਰ ਜਾ ਕੇ ਜਾਉ ਨਹੀਂ ਹੁੰਦੇ ਜਿਆ ਨਸ਼ੇ ਦੇ ਕਰ ਨਸ਼ਾ ਕਰਕੇ ਆਏ ਆ ਨਸ਼ੇ ਨੇ ਹੀ ਹੋਰ ਇਹ ਸਾਰੇ ਆ ਗਿਆ ਹੋਇਆ ਵਾ ਸਾਰੇ ਦੇ ਅਸੀਂ ਇਹ ਵੀ ਸਾਡੀ ਆ ਇਹ ਕਹਿੰਦੀ ਕਿ ਇਹ ਆ ਜਦੋਂ ਕਹਿਣਾ ਯਾਰ ਘਾਹਰੇ ਤੁਸੀਂ ਲੈ ਆਵੇਂ ਰੇ ਦੋ ਦੋ ਤਰਾ ਉਧਰ ਆਵੇਂ ਨੂੰ ਤੂੰ ਆ ਜਾ ਵਜਾ ਪਾ ਫਸਾ ਮੈਂ ਫੇਰ ਮਾਰਦੇ ਨੇ ਗੱਡੀ ਇੱਥੇ ਵੀ ਫੇਰ ਮਾਰਿਆ ਹੋਵੇ ਆ ਵੀ ਚੀਜ਼ ਤੇ ਆ ਵੀ ਯਾਰ ਗੋਲੀਆਂ ਵਧਿਗਣਾ ਤੇ ਹੁਣ ਇਹ ਪਰ ਮੈਂ ਇਹ ਨੂੰ ਆ ਸਰਕਾਰੀ ਪ੍ਰਸ਼ਾਸਨ ਨੂੰ ਕਹਿੰਦਾ ਵੀ ਆ ਵੇਖੋ ਤੁਸੀਂ ਮੇਰੇ ਘਰੇ ਤੇ ਨਜਾਇਜ਼ ਪਰਚਾ ਕਰਕੇ ਤੇ ਮੈਨੂੰ ਦਾ ਇਹ ਵੇਖਣ ਆਏ ਹੀ ਵੀ ਘਰੇ ਆ ਜਾਂ ਕਿੱਦਾਂ ਵਾ ਇਹਨਾਂ ਨੇ ਮਲਕੇ ਅੰਦਰ ਸਟਾਰਟਰ ਨੂੰ ਕਰਦੇ ਰਹੇ ਨੇ ਵੀ ਜਿੰਦਰਾ ਤੋੜਿਆ ਜਿੰਦਰਾ ਗੋਲੀ ਮਾਰੀ ਇੱਕ ਆ ਵੇ ਇਧਰ ਤੂੰ ਫੇਰ ਮਾਰੇ ਸਟਾਰਟਰ ਅੰਦਰ ਸਾਰਾ ਭੰਗ ਗਿਆ ਸਟਾਰਟਰ ਅੱਜ ਮੈਂ ਨਾ ਮਲਕੇ ਅੱਜ ਸਾਡੇ ਇਹਨਾਂ ਨੇ ਆਵੇ ਬਿਆਨਾਂ ਕੀਤਾ ਸਾਡਾ ਨਾ ਇਨਾ ਨੇ ਮਲਕੇ ਉਹਨਾਂ ਦਿਵਾਲ ਸਿੰਘ ਉਹਨਾਂ ਨੇ ਵਿਦਾਰਥੀਆਂ ਸਾਰੇ ਨੇ ਉਹਦੀ ਤਰੀਖ ਹਾਜ਼ਰੀ ਲੱਗੀ ਆ ਉਹਦੇ ਵਿੱਚ ਮੈਂ ਵਕੀਲ ਸਾਹਿਬ ਨੂੰ ਮਿਲਣ ਗਿਆ ਵੀ ਕੇਸ ਪਾਉਣ ਬਾਰੇ ਕੇਸ ਪਾਇਆ ਪਾਇਆ ਕੋਈ ਚੀਜ਼ਾਂ ਡਾਕੂਮੈਂਟ ਦੇਣ ਗਿਆ ਮੈਨੂੰ ਉੱਥੇ ਫੋਨ ਆਇਆ ਪਹਿਲਾਂ ਮਲਾਜਮ ਆਏ ਘਰੇ ਕਿ ਮੇਰੇ ਤੇ ਇਹ ਨਜਾਇਜ਼ ਪਰਚਾ ਕਰਾਇਆ ਕਿ ਪਹਿਲਾਂ ਵੀ ਅਸੀਂ ਪਿਆਲੀ ਕਬਜਾ ਸਾਡੇ ਤੇ ਜਸੇਵਰ ਸਿੰਘ ਹੋਣਾ ਨੇ ਕੁੱਟ ਕੇ ਇਹਦੇ ਉਹਨਾਂ ਨੂੰ ਕੱਢਿਆ ਸੱਟਾਂ ਲਾਈਆਂ ਉਹ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਸਾਡੇ ਸਾਰੇ ਪੰਚਾਇਤ ਖਲੋਤੀ ਆ ਨਾ ਕੋਈ ਇਥੇ ਆਈ ਮੇਰੇ ਤੇ ਨਜਾਇਜ਼ ਮੇਰੇ ਬਾਪੂ ਦੇ ਨਜਾਇਜ਼ ਪਰਚਾ ਕੀਤਾ ਫਿਰ ਮਲਾਜਮ ਘਰੇ ਆਏ ਆ ਮਲਾਜਮ ਜੇ ਗਏ ਨਹੀਂ ਆ ਉਹ ਗੁਰਦੁਆਰਾ ਸਾਹਿਬ ਲਾਗੇ ਦੇ ਉਸੇ ਵੇਲੇ ਹੀ ਇਹ ਮਿਲ ਕੇ ਇੱਕ ਦੋ ਟਰੈਕਟਰ ਲੈ ਕੇ ਇਹਦੇ ਸਾਰ ਦੀ ਦਾ ਲੀਡਰ ਬਣਿਆ ਮਤਲਬ ਉਹ ਨਾਲ ਆਗੇ ਦੇਣਾ ਮੇਰੀ ਫਸਲਾ ਨੰਬਰੀ ਪਹਿਲੀ ਸਾਡੇ ਮਿਲਕੇ ਸਾਡੇ ਦਾਦਾ ਜੀ ਹਣਾ ਖਰੀਦੀ ਆ ਸਾਡੇ ਡੈਡੀ ਨੇ ਆਪ ਖੁਦ ਉਹਨਾਂ ਦੇ ਨਾਮ ਉਹਨੂੰ ਵੀ ਇੰਨਾ ਖਰਾਬ ਕੀਤਾ ਵਾ ਦੂਸਰੀ ਪਹਿਲੀ ਜਿਹੜੀ ਉਹਦਾ ਵੀ ਮੇਰੇ ਨਾਲ ਬਿਆਨ ਆ ਮੇਰੇ ਪੈਸੇ ਗਏ ਆ ਸਾਨੂੰ ਦੇ ਮੇਰੇ ਬਾਪੂ ਦੇ ਮਿਲਕੇ ਇਹਨਾਂ ਨੇ ਉਦੋਂ ਦਾ ਢਿੱਲੇ ਮਠੇ ਰਹਿੰਦੇ ਜਦੋਂ ਦੀ ਆ ਗੱਲ ਸੁਣੀ ਇਹਨਾਂ ਨੇ ਤੋਂ ਤੇ ਇਹਨਾਂ ਆ ਕੇ ਵੇਖੋ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਉਹ ਤੇ ਪ੍ਰਧਾਨ ਮੰਤਰੀ ਨਿੰਦਰਬੋਦੀ ਜੀ ਕਹਿੰਦੇ ਆ ਕਿ ਮੈਂ ਕਿਸਾਨਾਂ ਦੇ ਨਾਲ ਆ ਆ ਕਿਸਾਨਾਂ ਦੇ ਨਾਲ ਇਹੋ ਜਿਹੇ ਬੰਦਿਆਂ ਨੂੰ ਮਿਲਕੇ ਆਪਦੀ ਵਿੱਚ ਪਨਾਹ ਦਿੱਤੀ ਆ ਕਿ ਲੋਕਾਂ ਦੇ ਨਾਲ ਧੱਕੇਸ਼ਾਹੀ ਸੀਬੀਆਈ ਦੇ ਜਾਂਚ ਕਰਵਾਉ ਸਾਰੇ ਦਾ ਮੈਂ ਖੁਦ ਨਾਂ ਰਹਿਂਦਾ ਰਿਆਂ ਜਿਹੜਾ ਮਿਲ ਕੇ ਡੈਥ ਹੋ ਗਈ ਹੈ ਹਰੀ ਹਰੀ ਕਾਂ ਦੇ ਮਿਲ ਕੇ ਜੋ ਸਾਰੇ ਜਿੰਨੇ ਮੁੰਡੇ ਆ ਇਹ ਸਾਰਾ ਸਾਨੂੰ ਸਿਸਟਮ ਦਾ ਇਹਨਾਂ ਦੇ ਪਤਾ ਕੀ ਹੈ ਧੱਕੇ ਛਾਈਆਂ ਕਰਦੇ ਆ ਤੇ ਅੱਜ ਇਹਨਾਂ ਨੇ ਅਸੀਂ ਸੋ ਇਹਨਾਂ ਦੇ ਨਾਲ ਕਰਦੇ ਰੇ ਸਾਨੂੰ ਹੀ ਅੱਜ ਸਾਡੇ ਘਰਾਂ ਨੂੰ ਹੀ ਅੱਜ ਆ ਗਈ ਆ ਇਹ ਕਿਸਾਨ ਦੀ ਕਿੱਥੋਂ ਨਰਿੰਦਰ ਮੋਦੀ ਜੀ ਕਹਿੰਦੇ ਕਿਸਾਨ ਦੇ ਨਾਲ ਕੀ ਕਿਸਾਨ ਦੇ ਨਾਲ ਹੁਣ ਇਹ ਇਸ ਚੀਜ਼ ਦਾ ਜਿਹੜਾ ਇੰਨਾ ਮੇਰਾ ਖਰਚਾ ਆ ਕੋਈ ਮੈਨੂੰ ਦਊ ਮਾਜਾ ਉਤੋਂ ਨਿਵਰਤੇ ਨਿਜਾਇਜ਼ ਪਰਚਾ ਫਿਰ ਅੱਜ ਮੁਲਾਜ਼ਮ ਘਰ ਆ ਕੇ ਕਹਿ ਕੇ ਗਏ ਅਮਰਤਾ ਜੀ ਨੂੰ ਵੀ ਜੇ ਪੈਲੀ ਦੇ ਵਿੱਚ ਪੈਰ ਪਾਇਆ ਨਾ ਤੇ ਅਸੀਂ ਤੁਹਾਡੇ ਤੇ ਹੋਰ ਪਰਚਾ ਕਰਾਂਗੇ ਕਿੰਨੇ ਬੰਦੇ ਸੀ ਤੇ ਕਿੰਨੇ ਬੰਦੇ ਘਰ ਤੋਂ ਕਰ 25 ਤੋਂ 30 ਬੰਦੇ ਸੀ ਕੀ ਕੀ ਹਥਿਆਰ ਆ ਕੇ ਖਣੋ ਹਥਿਆਰ ਕੋਈ ਸਾਬਕਾ ਇਹ ਰਫੜਾ ਵੀ ਹੈਗੀਆਂ 315 ਬਾਰੰਬੂਰ ਵਗੈਰਾ ਕਿਰਪਾਨਾਂ ਵਗੈਰਾ ਰਿਵਾਲਵਰ ਵੀ ਪਿਸਟਲ ਸਾਬਕਾ ਹਥਿਆਰ ਸਾਰੇ ਹਰੇਕ ਕਿਸਮ ਦੇ ਹਥਿਆਰ ਲੈ ਕੇ ਆਏ ਉਹ ਕੀ ਮੰਗ ਕਰਦੇ ਮੰਗੇ ਹੋ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਕੋਈ ਤੁਹਾਨੂੰ ਧਮਕੀਆਂ ਤੁਮ ਕਿਵੇਂ ਆਈਆਂ ਤਮ ਕਿਹਾ ਵੀ ਹੈ ਤਮ ਕਿ ਆਇਆ ਆ ਸਾਹ ਲਤਰਦੇ ਸਾਂ ਮਨੇ ਤਮ ਕਿਨੀ ਕਿ ਜਦੋਂ ਮੈਂ ਫਸਲ ਲਈ ਜਾਂਦੇ ਕੋਈ ਉਥੇ ਕਿਤੇ ਬਹਿ ਕੇ ਮਨ ਲ ਕੇ ਕਰਦੇ ਦੱਸਦੇ ਜਿਵੇਂ ਅਸੀਂ ਹੁਣ ਸਾਰਾ ਤੁਹਾਡਾ ਕਾਗਜ਼ ਮੇਰੇ ਹੱਥ ਦੇ ਵਿੱਚ ਆ ਵੇਖੋ ਤੇ 3 ਤਰੀਕ ਨੂੰ ਮੇਰੀ ਹਾਜ਼ਰੀ ਲੱਗੀ ਹੈ ਤਹਿਸੀਲਦਾਰ ਨੇ ਬਕਾਇਦਾ ਮੈਨੂੰ ਸਾਈਨ ਕੀਤੇ ਆ ਵੇਖੋ ਆ ਵੇਖੋ ਬਕਾਇਦਾ ਉਹਨੇ ਸਾਈਨ ਕਰਕੇ ਮੇਰੀ ਹਾਜ਼ਰੀ ਲੱਗੀ ਉਥੇ ਤੇ ਮੈਂ ਕੋਰਟ ਕੇਸ ਪਾਇਆ ਮੈਂ ਪਹਿਨ 3 ਇੰਦਰਦਰ ਮੋਦੀ ਜੀ ਨੂੰ ਇੱਕ ਚਿੱਠੀ ਲਿਖੀ ਆ ਪੀਜੀਡੀ ਜਿਹੜੇ ਇਹੋ ਜਿਹੇ ਲੀਡਰ ਆ ਜਿਹੜੇ ਧੱਕੇਸ਼ਾਹੀਆਂ ਕਰਦੇ ਆ ਖੂਨ ਪਸੀਨੇ ਦੀ ਕਮਾਈ ਲੋਕਾਂ ਦੀ ਜਿਹੜੀ ਇਹ ਆਪਦੇ ਘਰਾਂ ਨੂੰ ਮਿਲ ਕੇ ਖਿੱਚ ਕੇ ਖੜਦੇ ਆ ਇਹ ਅਗਲੇ ਨੇ ਧੱਕੇਸ਼ਾਹੀ ਕਰਕੇ ਤੇ ਇਹਨਾਂ ਦੀ ਸੀਬੀਆਈ ਜਾਂਚ ਕਰੇ ਤੇ ਇਹਨਾਂ ਦਾ ਬਹੁਤ ਕੋਈ ਇਹਨਾਂ ਦਾ ਨਿਕਲੂਗਾ ਇਹਨਾਂ ਦਾ ਜਿਹੜੋ ਲੋਕਾਂ ਨਾਲ ਧੱਕੇਸ਼ਾਹੀਆਂ ਕੀਤੀਆਂ ਕਰਦੇ ਆ ਤੇ ਕਰਦੇ ਹੀ ਆਉਂਦੇ ਆ ਜਿਤਨਾ ਹੁਣ ਇਹ ਕਰਨਦੇ ਆ ਫਿਰ ਨਰਿੰਦਰ ਮੋਦੀ ਇਹੋ ਜਿਹੇ ਬੰਦਿਆਂ ਨੂੰ ਨਾਲ ਬਣਾ ਦੇਣਗੇ ਵੀ ਲੋਕਾਂ ਨੂੰ ਇਹ ਧੱਕੇਸ਼ਾਹੀਆਂ ਕਰੋ ਜ਼ਮੀਨਾਂ ਦੱਬੋ ਉਹਨਾਂ ਦੀਆਂ ਇਹ ਦੇ ਮੇਰੇ ਬਲੇ ਹੀ ਹੋ ਗਿਆ ਨਾ ਵੀ ਜੇ ਉਤਰਾ ਨਹੀਂ ਕਨੀ ਉਹਦੇ ਦੇ ਜਮੀਨਾਂ ਦੱਬ ਕੇ ਤੇ ਫਿਰ ਸਰਕਾਰ ਵਾਲੇ ਕੀਤੀ ਹੈ ਸਰਕਾਰ ਹੀ ਹੋ ਫਿਰ ਚੋਂਦੀ ਹੋਗੀ ਤੇ ਜਾਇ ਹੋ ਜੇ ਬੰਦਿਆਂ ਨੂੰ ਫਿਰ ਬਾਹਰ ਕੱਢੇ ਜਾਣੇ ਆ ਵੀ ਅਸੀਂ ਸਾਰੇ ਨਗਰ ਨਿਵਾਸੀ ਇਕੱਠੇ ਹੋ ਗਏ ਤੇ ਅਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋਵਾਂਗੇ ਇਹਨਾਂ ਨੂੰ ਇਨਸਾਫ ਦਿਵਾਵਾਂਗੇ ਜਿਨ੍ਹਾਂ ਦੀ ਫਸਲ ਵਾਈ ਆ ਗਦੀ ਸਿੰਘ ਜੀ ਤੁਸੀਂ ਇੱਥੇ ਵੇਖਿਆ ਮਾਹੌਲ ਮੈਂ ਬਿਲਕੁਲ ਆ ਜਮੀਨ ਜਿਹੜੀ ਵਾਣ ਅੱਜ ਵਾ ਕੇ ਗਏ ਨਾ ਮੈਂ ਆ ਗਵਾਂਡੀਆਂ ਮੇਰੀ ਵਟਨਾ ਵਾਟਿਆ ਜੀ ਤੇ ਅਸੀਂ ਇੱਥੇ ਖਾਦ ਪਾ ਰਹੇ ਸੀ ਤੇ ਮੈਂ ਉਹ ਮੋਟਰ ਤੇ ਬੈਠਾ ਮੇਰੇ ਦੋ ਨੌਕਰ ਖਾਦ ਪਾ ਰਹੇ ਸੀ ਤੇ ਮੈਂ ਉੱਥੋਂ ਜਦੋਂ ਉਹ ਆਣ ਕੇ ਟਰੈਕਟਰ ਲੈ ਕੇ ਇੱਕਦਮ ਇੱਥੇ ਆਣ ਕੇ ਵੜ ਗਏ ਆ ਤੇ ਮੇਰੇ ਨੌਕਰ ਵਿਚਾਰੇ ਡਰ ਕੇ ਤੇ ਉਹ ਬੰਬੀ ਵਾਲ ਨੂੰ ਮੇਰੀ ਮੋਟਰ ਵਾਲ ਨੂੰ ਆ ਗਏ ਤੇ ਉਹ ਕਹਿੰਦੇ ਵੀ ਉਹ ਬੰਦੇ ਆ ਗਏ ਆ ਪੈਲੀ ਵਾਹੁਣਾਂ ਦੇ ਤੇ ਉਹ ਬੰਦੇ ਘੱਟੋ ਘੱਟ 25 30 ਹੀ ਜੀ 25 30 ਬੰਦੇ ਹੀ ਕੁਝ ਕੁ ਕੁ ਰਵਾਲਵਰ ਹੀ ਪਿਸਟਲ ਵੀ ਉਹਨਾਂ ਨੰਗੇ ਫੜੇ ਸੀ ਤੇ ਉਹਨਾਂ ਨੇ ਮਤਲਬ ਜਦੋਂ ਆਣ ਕੇ ਟਰੈਕਟਰ ਜੋਤਦੇ ਆ ਤੇ ਉਹ ਵਿੱਚੇ ਭਜਾਈ ਫਿਰਦੇ ਆ ਟਰੈਕਟਰ ਭਜਾਈ ਫਿਰਦੇ ਰਹੇ ਆ ਕੜੀ ਫਸਾ ਨਿਕਲ ਗਿਆ ਤੇ ਉਹ ਖੜੀ ਫਸਲ ਦਾ ਮਹਿੰਗਾ ਕਿ ਚਲੋ ਸਾਨੂੰ ਨਹੀਂ ਪਤਾ ਇਸ ਗੱਲ ਦਾ ਵੀ ਇਹਨਾਂ ਦਾ ਕੀ ਮਸਲਾ ਤੇ ਜਦੋਂ ਅਸੀਂ ਆਏ ਅਸੀਂ ਉਹਨਾਂ ਨੂੰ ਕਿਹਾ ਵੀ ਆਹ ਵੀਰ ਇੱਕ ਇਧਰ ਨਾ ਵਾੜਿਓ ਸਾਡੀ ਪੈਲੀ ਆ ਇਧਰ ਨੂੰ ਕਿਤੇ ਸਾਡੀ ਪੈਲੀ ਨੂੰ ਨਾ ਵਾੜਿਓ ਤੇ ਉਹ ਮੁੜ ਕੇ ਇਧਰੋਂ ਵਾਹ ਕੇ ਤੇ ਮੁੜ ਕੇ ਜਲਦੀ ਜਲਦੀ ਅੱਧਾ ਘੰਟਾ ਨਾ ਲਾਇਆ ਤੇ ਉਹ ਮੁੜ ਕੇ ਆ ਲੈ ਕੇ ਆਪਦੇ ਬੰਦੇ ਇੱਕ ਨਾਲ ਟਰੈਕਟਰ ਟਰੈਕਟਰ ਦੇ ਪਿੱਛੇ ਟਰਾਲੀ ਵੀ ਪਾਈ ਸੀ ਉਹਦੇ ਵਿੱਚ ਵੀ ਕੋਈ ਮਨਾ ਮਾਰੂ ਹਥਿਆਰ ਵਗੈਰਾ ਰੱਖੇ ਪਤਾ ਨਹੀਂ ਕੀ ਤੇ ਅਸੀਂ ਤੇ ਕਹਿੰਨੇ ਆ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਅਸੀਂ ਹਾਂਜੀ ਫਾਇਰ ਵਗੈਰਾ ਵੀ ਕੱਢੇ ਕੋਈ ਤੇ ਉਹਨਾਂ ਨੇ ਅਹੀਂ ਆਨੇ ਅਸੀਂ ਕਿਸ ਤਰ੍ਹਾਂ ਦੀ ਸਪੋਰਟ ਕਰਦੇ ਜਿਉਣ ਵਾਲੇ ਅਸੀਂ ਤੇ ਆਨੇ ਆ ਵੀ ਵੇਖੋ ਅਸੀਂ ਜਿਉਂ ਜਮੇ ਆ ਇਹੀ ਬੰਦੇ ਪੈੜੀ ਵਾਉਂਦੇ ਆ ਤੇ ਇਹੀ ਅਸੀਂ ਤੇ ਆਨੇ ਆ ਵੀ ਇਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਅਸੀਂ ਇਹਨਾਂ ਦੇ ਸਾਰਾ ਪਿੰਡ ਜਿਹੜਾ ਨਗਰ ਆ ਅਸੀਂ ਤੇ ਇਸ ਚੀਜ਼ ਦੇ ਹੱਕ 'ਚ ਆ ਵੀ ਇਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਨਜਾਇਜ਼ ਨਹੀਂ ਕਿਉਂਕਿ ਝੋਨਾ ਜਿੱਦਣ ਤੋਂ ਅਸੀਂ ਇੱਥੇ ਲੱਗੇ ਰਹਿੰਦੇ ਆ ਨਾ ਅੱਜ ਤੱਕ ਉਹ ਪੈੜੀ ਵਾਉਣ ਵੀ ਨਹੀਂ ਆਏ ਪੈੜੀ ਵਾਹੀ ਵੀ ਇਹਨਾਂ ਆ ਮਾ ਫਸਲ ਇਹਨਾਂ ਬੀਜੀ ਆ ਝੋਨਾ ਇਹਨਾਂ ਲਾਇਆ ਪਰ ਇਹ ਆ ਵੀ ਚਲੋ ਜੇ ਕੋਈ ਇਹਨਾਂ ਦਾ ਮਸਲਾ ਝੋਨੇ ਤੋਂ ਬਾਅਦ ਵੱਢਣ ਤੋਂ ਕਰ ਲੈਂਦੇ ਸਰਪੰਚ ਜਵੜਾ ਇਹ ਨਾ ਜੀ ਇਹਨਾਂ ਦਾ ਇੰਦਰ ਸਿੰਘ ਤੇ ਜਿੰਦਰ ਸਿੰਘ ਦੋ ਭਰਾ ਸੀ ਤੇ ਇਹਨਾਂ ਦਾ ਸਾਂਝਾ ਖਾਤਾ ਸੀਗਾ ਤੇ ਬਹੁਤ ਟਾਈਮ ਦਾ ਪਹਿਲੀ ਜਿਹੜੀ ਆ ਇੰਦਰ ਸਿੰਘ ਦਾ ਪਰਿਵਾਰ ਇਹ ਬਾਹੋਂ ਡਿਆ ਸੀਗਾ ਜੀ ਤੇ ਜਿਹੜਾ ਦੂਜਾ ਜਿੰਦਰ ਸਿੰਘ ਦਾ ਪਰਿਵਾਰ ਉਹ ਬਾਹਰ ਆ ਤੇ ਉਹਨਾਂ ਨੇ ਇਹਨਾਂ ਨਾਲ ਬਿਆਨਾਂ ਕੀਤਾ ਜੀ ਬਿਆਨਾਂ ਕਰਕੇ ਤੇ ਇਹਨਾਂ ਹਾਜ਼ਰੀ ਲਵਾਈ ਆ ਜਾ ਕੇ ਤਹਿਸੀਲਦਾਰ ਕੋਲ ਤੇ ਉਹ ਅੱਗੇ ਜੀ ਜਦੋਂ ਉਹ ਆਏ ਨਹੀਂਗੇ ਤੇ ਉਹਨਾਂ ਨੇ ਕਿਹਾ ਹੋਰ ਨੂੰ ਗਾਂ ਪਹਿਲੀ ਕਰ ਦਿੱਤੀ ਆ ਬੈ ਇਹ ਨਾ ਮੇਰੇ ਕੋ ਮਈ ਦੇ ਵਿੱਚ ਆਏ ਸੀ ਤੇ ਇਹਨਾਂ ਨੂੰ ਮੈਂ ਦੱਸਿਆ ਮੈਂ ਕਿ ਉਹਨਾਂ ਦਾ ਬਿਆਨਨਾ ਹੋਇਆ ਹੈ ਵਾ ਤੇ ਤੁਸੀਂ ਝਗੜੇ ਵਾਲੀ ਪੈਰੀ ਨਾਂ ਲਓ ਇਸ ਪਾਰਟੀ ਨੂੰ ਕਿਹਾ ਸੀ ਤੇ ਇਹਨਾਂ ਨੇ ਆਖੇ ਨਹੀਂ ਲੱਗਾ ਤੇ ਇਦਾਂ ਜਾ ਕੇ ਜੂਨ ਦੇ ਵਿੱਚ ਰਜਿਸਟਰੀ ਕਰਾ ਦਿੱਤੀ ਹੈ ਇਹਦੀ ਤੇ ਜਿਹੜਾ ਇੱਕ ਖਤਾ ਵਾ ਗਿਆ ਤੇ ਬੜੇ ਚਿਰ ਦਾ ਉਸੇ ਪਰਿਵਾਰ ਤੋਂ ਮੁਖਤਾਰ ਸਿੰਘ ਦੇ ਨਾਂ ਤੋਂ ਨੰਬਰੀ ਉਹ ਰਜਿਸਟਰੀ ਹੁੰਦੀ ਹੈ ਅੱਬ ਇਹਨਾਂ ਦੇ ਨਾਮ ਹੈ ਜਿਹੜਾ ਖਤਾ ਖਰਾਬ ਕਰਕੇ ਗਏ ਆ ਨੰਬਰੀ ਹੈ ਜੀ ਤੇ ਅਸੀਂ ਤੇ ਇਹ ਵੇਂਦੇ ਰਹੇ ਪਹਿਲੀ ਇਹਨਾਂ ਕੋਈ ਵਕਤ ਦੀ ਆ ਅਜੇ ਤੱਕ ਸਾਨੂੰ ਹੁਣ ਪਤਾ ਲੱਗਾ ਵੀ ਇਹ ਜਿਹੜੇ ਦੂਜੇ ਹੀ ਹੁਬਾ ਰਹੇ ਨੇ ਉਹ ਆਏ ਕੌਣ ਕਿਹੜੇ ਬੰਦੇ ਕੀ ਪਤਾ ਪਤਾ ਜਿੰਨਾ ਜੀ ਜਿਹੜੇ ਉਹਨੂੰ ਪਤਾ ਕਰਦੇ ਫਿਰਦੇ ਜਦੋਂ ਬੈਲ ਲਾਈਨ ਤੋਂ ਪਹਿਲਾਂ ਗੁਲਾਬ ਸਿੰਘ ਹਨ ਗੁਲਾਬ ਸਿੰਘ ਆਇਆ ਹੀ ਆਪਦੇ ਹਥਿਆਰਬੰਦ ਵਿਅਕਤੀਆਂ ਨੂੰ ਲੈ ਕੇ ਇੱਥੇ ਅੱਜ ਤੱਕ ਤੁਸੀਂ ਵੇਖ ਲਓ ਕਿੰਨੀ ਮਤਲਬ ਸਤਾਰਾ ਵੀ ਡੀਰੀ ਦੀ ਹਾਂ ਹ ਗੁੱਲਾ ਕੀਤਾ ਇੱਥੇ ਬਹੁਤ ਜਿਆਦੀ ਉਹਨਾਂ ਦੀ ਮਸਤੀ ਦੇ ਨਾਲ ਕੋਣ ਆਇਆ ਹੈ ਗੁਲਾਬ ਸਿੰਘ ਦੇ ਨਾਮ ਤੇ ਆਇਆ ਸੀ ਤੇ ਇਹਨਾਂ ਦੱਸਣ ਦਿੰਦਾ ਆ ਮੈਂ ਮੌਕੇ ਤੇ ਮੌਜੂਦ ਨਹੀਂ ਸੀਗੇ ਜਿਹੜੀ ਆ ਪਹਿਲੀ ਵਾਈ ਹੈ ਇਹਨਾਂ ਨੇ ਹਾਂਜੀ ਇਹਨਾਂ ਦੀ ਫਸਲ ਖਰਾਬ ਕੀਤੀ ਹੈ ਕਿ ਕਿਹੜੀ ਇਹਨਾਂ ਦੀ ਆਪਣੀ ਪਹਿਲੀ ਹੈ ਇਹਨਾਂ ਦੀ ਇਹ ਇਹਨਾਂ ਦੀ ਆਪਣੀ ਨੰਬਰੀ ਪਹਿਲੀ ਹੈ ਜੀ ਮਾਰੇ ਸੋਗੀ ਇਹਨਾਂ ਦੀ ਫਸਲ ਖਰਾਬ ਕਰ ਗਏ ਨੇ ਬਹੁਤ ਫਸਲ ਖਰਾਬ ਕਰ ਗਏ ਜੀ ਅਸੀਂ ਤਾਂ ਚਾਹਨੇ ਕੋਈ ਕਾਨੂੰਨੀ ਕਾਰਵਾਈ ਹੋਵੇ ਇਹਨਾਂ ਨੂੰ ਮੁਆਮਲਾ ਦਿੱਤਾ ਜਾਵੇ ਇਹਨਾਂ ਦੀ ਲੱਕ ਲੱਗੀ ਫਸਲ ਖਰਾਬ ਕਰਕੇ ਗਏ ਆ ਜੀ 2006 ਪਰਸੋਂ ਵੀ ਦਿਨ ਚਾਰ ਹੋਏ ਗੁਲਾਬ ਸਿੰਘ ਤੇ ਦਰਬਾਰ ਸਿੰਘ ਜੋ ਕਿ ਬੇਸਿਕਲੀ ਫਾਜ਼ਲਕਾ ਦੇ ਪਿੰਡ ਬਲੋਚਰ ਦੇ ਰਹਿਣ ਵਾਲੇ ਉਹਨਾਂ ਨੇ ਆ ਕੇ ਪਿੰਡ ਜੋੜ ਸਿੰਘ ਜੋੜਾ ਜਿਹੜਾ ਹੈ ਥਾਣਾ ਸਰਿਆੜੀ ਵਿੱਚ ਆ ਕੇ 3 17 18 ਵਿਅਕਤੀਆਂ ਨੂੰ ਨਾਲ ਹਥਿਆਰਬੰਦ ਵਿਅਕਤੀ ਉਹਨਾਂ ਨੂੰ ਨਾਲ ਲੈ ਕੇ ਅਮਰਜੀਤ ਕੌਰ ਵਾਈਫ ਆਫ ਜੁਦੀਪ ਸਿੰਘ ਲੇਡੀ ਆ ਉਹ ਵੀ ਧੀਜੀ ਹੋਈ ਫਸਲ ਜਿਹੜੀ ਉਹ ਵਾਅਦ ਦਿੱਤੀ ਹੈ ਤੇ ਕਰਾਬ ਕਰ ਦਿੱਤੀ ਹੈ ਐਕਚੁਅਲੀ ਗੱਲ ਇਹ ਹੈ ਕਿ ਇਹਦੇ ਵਿੱਚ ਇੱਕ ਲੇਡੀ ਸਵਰਨਪੋਰਾ ਜੋ ਕਿ ਐਨ ਆਰ ਆਈ ਹੈ ਉਹਨੇ ਪਹਿਲਾਂ ਤੇ ਅਮਰਜੀਤ ਕੌਰ ਨੂੰ 7 ਏਕੜ ਜ਼ਮੀਨ ਜਿਹੜੀ ਉਹ ਬਿਆਨਾ ਕੀਤਾ ਸੀ ਤੇ ਉਹ ਨੂੰ ਰਜਿਸਟਰੀ ਕਰਨ ਦੀ ਬਜਾਏ ਇੰਨੇ ਦਰਵਾਜ ਸਿੰਘ ਤੇ ਗੁਲਾਲ ਸਿੰਘ ਜਿਹੜੇ ਆ ਉਸ ਪਾਰਟੀ ਨੂੰ ਰਜਿਸਟਰੀ ਕਰ ਦਿੱਤੀ। ਉਹਨਾਂ ਨੂੰ ਚਾਹੀਦਾ ਸੀ ਕਿ ਥਰੂ ਪ੍ਰੋਪਰ ਚੈਨਲ ਜਿਹੜਾ ਆ ਉਹਦਾ ਪੋਜੀਸ਼ਨ ਲੈਂਦੇ। ਇਹਨਾਂ ਨਾਲ ਗੱਲ ਕਰਕੇ ਉਹਦੀ ਬੀਜੀਓ ਕੋਲੋਂ ਫਸਲ ਵੀ ਜੀ ਉਹ ਜਦੋਂ ਕੱਟ ਲੈਂਦੀ ਫਿਰ THEN ਪੋਜੀਸ਼ਨ ਲੈਂਦੇ। ਬਟ ਇਹਨਾਂ ਨੇ ਜਿਹੜਾ ਗੌਤ ਤਰੀਕੇ ਨਾਲ ਹਥਿਆਰਬੰਦ ਵਿਅਕਤੀ ਨਾਲ ਲੈ ਕੇ ਜਿਹੜਾ ਉਹਨੀ ਸਾਰੀ ਫਸਲ ਗਰੀਓ ਪ੍ਰਾਪਤ ਕਰ ਦਿੱਤੀ। ਇਸ ਬੰਦ ਵਿੱਚ ਅਸੀਂ ਐਫ ਆਈ ਆਰ ਨੰਬਰ 90 ਅੰਡਰ ਸੈਕਸ਼ਨ 333 62 342 190 191 ਸਬਸੈਕਸ਼ਨ 3 ਅਧੀਨ ਬੀ ਐਨ ਐਸ 25 ਆਰ ਅਮੈਕਟ ਥਾਣਾ ਸਰਿਆਲੀ ਦਰਜ ਰਜਿਸਟਰ ਕੀਤੀ ਹੈ ਤੇ ਜਿਸ ਤੁਰੰਤ ਕਾਰਵਾਈ ਕਰਦੇ ਹਾਂ ਜਿਹੜੇ ਮੇਨ ਅਕਿਊਜ਼ ਗੁਲਾਬ ਸਿੰਘ ਦੇ ਉਹਦੇ ਭਤੀਜੇ ਰਾਜਵੀਰ ਤੇ ਰਸੇਵ ਸਿੰਘ ਇਹਨਾਂ ਨੂੰ ਅਰੈਸਟ ਕਰ ਲਿਆ ਇਸ ਤੋਂ ਇਲਾਵਾ ਜਿਹੜੀ ਵੀਡੀਓ ਸਾਡੇ ਕੋਲ ਵਾਇਰਲ ਕੋਈ ਵਾਇਰਲ ਵੀਡੀਓ ਹੋਈ ਉਹਦੇ ਵਿੱਚ ਇਹਨਾਂ ਤੋਂ ਬਾਕੀ ਫਰਦਰ ਕੋਸ਼ਿਸ਼ ਕਰਕੇ ਜਿਹੜੇ ਦੋਸ਼ੀ ਨਾਮਿਨੇਟ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਧੰਨਵਾਦ ਪੈਸੇਾਂ ਦੇ ਲੈਣ ਦੇ ਵੀ ਰੁਕਾ ਵੀਡੀਓ ਜਿਹੜੀ ਦਿਖਾਈ ਦੇ ਰਹੀ ਕੁਝ ਪੈਸੇ ਜਿਹੜੇ ਨੇ ਉਹ ਨਜ਼ਰ ਆਦੇ ਨੇ ਕਾਫੀ ਲੱਖਾਂ ਦੇ ਹੋਣਗੇ ਤੇ ਇਹਦੇ ਨਾਲ ਨਾਲ ਕੁਝ ਕਿਸੇ ਘਰ ਵਿੱਚ ਵੀ ਬੈਠੇ ਹੋਏ ਦਿਖਾਈ ਦੇਣੇ ਤੇ ਅੱਗੇ ਆਪਾਂ ਮੈਨੂੰ ਇਹਦਾ ਲੱਗਦਾ ਕਿ ਜਿਸ ਤਰ੍ਹਾਂ ਇਹ ਪੀੜਤ ਵਿਅਕਤੀ ਲੈ ਕੇ ਆਏ ਆ ਨਾਲ ਉਹਨਾਂ ਨੂੰ ਕੁਝ ਪੈਸੇ ਦੇ ਕੇ ਹੋ ਸਕਦਾ ਹੈ ਪੈਸੇ ਦੇ ਕੇ ਪ੍ਰੋਟੈਸਨ ਦੇਣ ਦੀ ਉਹਨਾਂ ਨੇ ਉਹਨੂੰ ਪੈਸੇ ਦਿੱਤੇ ਹੋਣ ਇਹ ਡੂਰਿੰਗ ਇਨਵੈਸਟੀਗੇਸ਼ਨ ਸਾਰੀ ਗੱਲ ਕਲੀਅਰ ਹੋ ਜਾਊਗੀ ਕਿ ਉਹ ਜਿਹੜੇ ਕਿੰੂ ਦਾ ਕਿਹੜੇ ਕਾਰਨ ਤੇ ਕਿੱਥੋਂ ਆਏ ਆ ਮੋਸਟਲੀ ਪਤਾ ਲੱਗਾ ਹੈ ਕਿ ਪਿੰਡ ਪਲੇਅਰ ਜਿਹੜਾ ਹੈ ਜਿਵੇਂ ਏਰੀਆ ਦਾ ਉਹੋਂ ਦੇ ਹੈ ਤੁਸੀਂ ਸਾਰੇ ਕਲੀਅਰ ਹੋ ਗਏ ਸਾਰੇ ਬੜਕੇ ਅੰਦਰ ਦੇਮ ਆ ਗਏ ਇਹੋ ਜੀ ਕੇਸੇ ਤਰਾ ਦੀ ਵੀ ਹੁੰਦਾ ਕਰੀ ਜਿਹੜੀ ਇਹ ਬਰਦਾਸ਼ਤ ਨਹੀਂ ਕੀਤੀ ਜਾ ਸਕਦਾ